ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਬਾਈਪਾਸ ਤੇ ਮੌਜੂਦ ਹਾਂ ਔਰ ਕਲਾਮ ਪਿੰਡ ਦੇ ਨਜ਼ਦੀਕ ਇੱਥੇ ਇੱਕ ਡੈੱਡ ਬਾਡੀ ਮਿਲਦੀ ਹੈ ਜੀ। ਉਸ ਤੋਂ ਬਾਅਦ ਚੋਂ ਸਾਡੀ ਟੀਮ ਵੱਲੋਂ ਵੀ ਪੁਲਿਸ ਮੁਲਾਜ਼ਮਾਂ ਨੂੰ ਇਨਫੋਰਮ ਕੀਤਾ ਜਾਂਦਾ ਹੈ, SHO ਸਾਹਿਬਾਨ ਨੂੰ ਕਾਲ ਕੀਤੀ ਜਾਂਦੀ ਹੈ ਔਰ ਤੁਰੰਤ ਹੀ ਪੁਲਿਸ ਦੀ ਟੀਮ ਇੱਥੇ ਪਹੁੰਚਦੀ ਹੈ। ਐਂਬੂਲੈਂਸ ਨੂੰ ਵੀ ਜਿਹੜਾ ਇਨਫੋਰਮ ਕੀਤਾ ਜਾਂਦਾ, ਉਹ ਵੀ ਇੱਥੇ ਪਹੁੰਚ ਜਾਂਦੀ ਹੈ ਔਰ ਹੁਣ ਡੈੱਡ ਬਾਡੀ ਨੂੰ ਜਿਹੜਾ ਆ ਹਸਪੀਟਲ ਵਿਖੇ ਲਿਜਾਇਆ ਜਾ ਰਿਹਾ। ਲੇਕਿਨ ਜਦੋਂ ਅਸੀਂ ਪਹੁੰਚ ਕੇ ਇੱਥੇ ਠੇਕੇ ਵਾਲੇ ਨਾਲ ਗੱਲਬਾਤ ਕਰਦੇ ਹਾਂ ਤਾਂ ਉਹ ਕਹਿੰਦੇ ਸਾਨੂੰ ਕੋਈ ਆਵਾਜ਼ ਸੁਣਾਈ ਨਹੀਂ ਦਿੱਤੀ ਔਰ ਜਿੱਥੇ ਡੈੱਡ ਬਾਡੀ ਪਈ ਹੈ ਉੱਥੇ ਇੱਕ ਪੋਲ ਵੀ ਹੈ, ਲੋਹੇ ਦਾ ਪੋਲ ਵੀ ਹੈ। ਉਸਦੀ ਜੇਬ ਵਿੱਚੋਂ ਫੋਨ ਤੇ ਘੰਟੀ ਵੱਜ ਰਹੀ ਸੀਗੀ, ਜਿਸ ਨੂੰ ਜਿਹੜੇ ਰਾਹਗੀਰ ਮੌਜੂਦ ਨੇ ਉਹਨਾਂ ਨੇ ਚੱਕ ਕੇ ਸੁਣਿਆ ਤੇ ਪਰਿਵਾਰ ਨੂੰ ਇਨਫੋਰਮ ਕਰ ਦਿੱਤਾ, ਉਹ ਇੱਥੇ ਆ ਰਹੇ ਨੇ। ਲੇਕਿਨ ਹੁਣ ਪਿੱਛੇ ਕਾਰਨ ਕੀ ਹੈ? ਕਿਉਂਕਿ ਕੁਝ ਲੋਕ ਦੱਸਦੇ ਨੇ ਕਿ ਪਹਿਲਾਂ ਦੋ ਜਾਣੇ ਮੋਟਰਸਾਈਕਲ ਤੇ ਸਵਾਰ ਸੀ, ਇੱਕ ਨੂੰ ਕੋਈ ਚੱਕ ਕੇ ਲੈ ਗਿਆ। ਇਹ ਮਨ ਘੜਤ ਗੱਲਾਂ ਨੇ ਕਿ ਸੱਚੀ ਗੱਲ ਨੇ, ਇਹ ਤਫਤੀਸ਼ ਦਾ ਮੈਟਰ ਹੈ। ਪਰ ਪੁਲਿਸ ਨੂੰ ਜਿੱਦੇ ਅਸੀਂ ਇਨਫੋਰਮ ਕਰਦੇ ਹਾਂ, 5-7 ਮਿੰਟ ਦੇ ਅੰਦਰ ਅੰਦਰ ਹੀ SHO ਸਾਹਿਬ ਇੱਥੇ ਪਹੁੰਚ ਜਾਂਦੇ ਆ ਔਰ ਤਫਤੀਸ਼ ਚੱਲ ਰਹੀ ਹੈ। ਤਾਂ ਡੈੱਡ ਬਾਡੀ ਨੂੰ ਤੁਸੀਂ ਤਸਵੀਰਾਂ ਰਾਹੀਂ ਦੇਖ ਪਾ ਰਹੇ ਹੋ, ਡੈੱਡ ਬਾਡੀ ਨੂੰ ਜਿਹੜਾ ਐਂਬੂਲੈਂਸ ਵਿੱਚ ਪਾ ਕੇ ਸਿਵਲ ਹਸਪੀਟਲ ਵਿਖੇ ਲਿਜਾਇਆ ਜਾਵੇਗਾ। ਔਰ ਬੜੀ ਹੀ ਮੰਦਭਾਗੀ ਗੱਲ ਹੈ ਜੋ ਮੋਟਰਸਾਈਕਲ 'ਚ, ਇੱਧਰ ਆਪਾਂ ਮੋਟਰਸਾਈਕਲ ਹੀ ਦਿਖਾ ਦਈਏ ਜੋ, ਤਾਂ ਮੋਟਰਸਾਈਕਲ ਦੱਸਿਆ ਜਾ ਰਿਹਾ, ਉਹਦੇ ਵਿੱਚੋਂ ਜਿਹੜੀ ਆਰਸੀ ਕੱਢੀ ਹੈ ਉਹਦੇ ਵਿੱਚ ਲੰਗੜੋਏ ਦਾ ਐਡਰੈਸ ਸਾਹਮਣੇ ਆਉਂਦਾ ਹੈ। ਤਾਂ ਪੂਜਾ ਰਾਣੀ ਕੇਅਰ ਆਫ ਰਾਣਾ ਇਦਾਂ ਲਿਖਿਆ ਆ ਰਿਹਾ, ਜਿਹੜੀ ਸਾਡੇ ਤੱਕ ਗੱਲ ਪਹੁੰਚੀ ਹੈ। ਔਰ ਹੁਣ ਮੁਲਾਜ਼ਮਾਂ ਦੀ ਤੇ ਆਮ ਜਿਹੜੇ ਰਾਹਗੀਰ ਨੇ ਉਹਨਾਂ ਦੀ ਮੁਸ਼ੱਕਤ ਚੱਲ ਰਹੀ ਹੈ। ਡੈੱਡ ਬਾਡੀ ਨੂੰ ਸਟ੍ਰੈਚਰ ਤੇ ਪਾ ਕੇ ਸਿਵਲ ਹਸਪੀਟਲ ਵਿਖੇ ਲਿਜਾਇਆ ਜਾਵੇਗਾ। ਔਰ ਜਿਹੜਾ ਸਿਰ ਹੈ ਉਹ ਬੁਰੀ ਤਰ੍ਹਾਂ ਖੁੱਲ੍ਹ ਗਿਆ, ਖੋਪੜੀ ਜਿਹੜੀ ਖੁੱਲ੍ਹ ਗਈ ਹੈ ਔਰ 30 ਸਾਲ ਦੇ ਆਸ-ਪਾਸ ਨੌਜਵਾਨ ਦੀ ਉਮਰ ਦੱਸੀ ਜਾ ਰਹੀ ਹੈ ਔਰ ਬੜੀ ਹੀ ਮੰਦਭਾਗੀ ਗੱਲ ਹੈ। ਔਰ ਹਾਲੇ ਇਸ ਗੱਲ ਦੀ ਪੁਸ਼ਟੀ ਨਹੀਂ ਕਰ ਸਕਦੇ ਕਿ ਕਾਰਨ ਕੀ ਹਨ, ਕਿਉਂਕਿ ਤਫਤੀਸ਼ ਚੱਲ ਰਹੀ ਹੈ। ਲੇਕਿਨ ਪੋਲ ਹੈ ਉੱਥੇ ਜਿੱਥੇ ਡੈੱਡ ਬਾਡੀ ਮਿਲੀ ਹੈ, ਪੋਲ ਹੈ, ਲੋਹੇ ਦਾ ਪੋਲ ਹੈ ਔਰ ਤੇ ਜਿਹੜੀ ਡੈੱਡ ਬਾਡੀ ਆ ਪੋਲ ਦੇ ਬਿਲਕੁਲ ਨਾਲੋਂ ਮਿਲਦੀ ਹੈ। ਔਰ ਤਾਂ ਪੋਲ ਵੀ ਹੈ, ਦਰਖਤਾਂ ਦੀ ਟਾਹਣੀ ਵੀ ਹੈ, ਜੜ ਜਿਹੀ ਹੈ ਜਿੱਥੇ ਡੈੱਡ ਬਾਡੀ ਮਿਲਦੀ ਹੈ। ਤੇ ਸਿਰ ਤੇ ਬਹੁਤ ਹੀ ਗੰਭੀਰ ਸੱਟ ਲੱਗੀ ਹੋਈ ਸੀ, ਸਿਰ ਖੁੱਲ੍ਹ ਜਾਂਦਾ, ਬੁਰੀ ਤਰ੍ਹਾਂ ਖੁੱਲ੍ਹ ਜਾਂਦਾ, ਫਟ ਜਾਂਦਾ ਸਿਰ, ਖੋਪੜੀ ਜਿਹੜੀ ਹੈ ਬਾਹਰ ਆ ਜਾਂਦੀ ਹੈ। ਔਰ ਉਹ ਪਰੇ ਦਿਖਾ ਦਿਓ, SHO ਸਾਹਿਬ ਉਹ ਮੋਟਰਸਾਈਕਲ ਨੂੰ ਵੀ ਜਾਂਚ ਰਹੇ ਨੇ, ਜਿਹੜਾ ਮੋਟਰਸਾਈਕਲ ਇਸ ਨੌਜਵਾਨ ਦਾ ਸੀ, ਨੌਜਵਾਨ ਦਾ ਮੋਟਰਸਾਈਕਲ ਸੀ, ਉਸ ਮੋਟਰਸਾਈਕਲ ਨੂੰ ਹੁਣ ਦੇਖਿਆ ਜਾ ਰਿਹਾ, ਉਹਦੀ ਤਸਵੀਰ ਲਈ ਜਾ ਰਹੀ ਹੈ।
ਤਾਂ ਨੌਜਵਾਨ ਦੀ ਡੈੱਡ ਬਾਡੀ ਜਿਹੜੀ ਹੈ ਇਹ ਕਲਾਮ ਬਾਈਪਾਸ ਤੇ ਮਿਲਦੀ ਹੈ। ਸਾਡੇ ਵੱਲੋਂ ਇਨਫੋਰਮ ਕੀਤਾ ਜਾਂਦਾ ਹੈ ਤਾਂ 5 ਮਿੰਟ ਦੇ ਅੰਦਰ ਅੰਦਰ ਹੀ ਪੁਲਿਸ ਦੀ ਟੀਮ ਇੱਥੇ ਪਹੁੰਚ ਜਾਂਦੀ ਹੈ। ਐਸਐਚਓ ਅਭਿਸ਼ੇਕ ਸ਼ਰਮਾ ਸਿਟੀ ਥਾਣੇ ਤੋਂ ਇੱਥੇ ਆਪਣੀ ਟੀਮ ਦੇ ਨਾਲ ਤੁਰੰਤ ਪਹੁੰਚਦੇ ਨੇ ਔਰ ਡੈੱਡ ਬਾਡੀ ਨੂੰ ਹੁਣ ਐਂਬੂਲੈਂਸ ਵਿੱਚ ਰਖਵਾ ਦਿੱਤਾ ਗਿਆ ਤੇ ਸਿਵਲ ਹਸਪੀਟਲ ਵਿਖੇ ਲਿਜਾਇਆ ਜਾਵੇਗਾ। ਪਰ ਬਾਕੀ ਤਫਤੀਸ਼ ਦਾ ਮੈਟਰ ਹੈ, ਪੁਲਿਸ ਜਾਂਚ ਵਿੱਚ ਜੁਟੀ ਹੋਈ ਹੈ ਕਿ ਕਾਰਨ ਕੀ ਹੈ। ਅਸਲ ਕਾਰਨ ਸਾਹਮਣੇ ਆਉਣ ਤੇ ਪਤਾ ਲੱਗੇਗਾ ਕਿ accident ਕੇਸ ਹੈ ਜਾਂ ਇਹਦੇ ਪਿੱਛੇ ਕੋਈ ਹੋਰ ਕਹਾਣੀ ਹੈ। ਪਰ ਇਹ ਡੈੱਡ ਬਾਡੀ ਜਿਹੜੀ ਇੱਥੋਂ ਮਿਲੀ, ਇਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਇਹ ਕਹਿੰਦੇ ਕਿ ਜੀ ਅਸੀਂ ਨਾ ਤਾਂ ਕੋਈ ਆਵਾਜ਼ ਸੁਣੀ ਹੈ, ਨਾ ਤਾਂ ਦੇਖਿਆ, ਪਰ ਜੇ ਉੱਧਰੋਂ ਦੇਖਿਆ ਜਾਵੇ ਤਾਂ ਜਾਲੀਆਂ 'ਚੋਂ ਸਭ ਕੁਝ ਨਜ਼ਰ ਆਉਂਦਾ। ਜੇ ਐਡਾ ਵੱਡਾ ਹਾਦਸਾ ਹੋਇਆ ਹੋਵੇ, ਜੇ ਬੰਦਾ ਮੋਟਰਸਾਈਕਲ ਇਹਦਾ ਤੜ ਕਰਕੇ ਇਹਦੇ ਵਿੱਚ ਖੰਭੇ 'ਚ ਵੱਜਿਆ ਹੋਵੇ, ਸਿਰ ਵੱਜ ਕੇ ਖੁੱਲ੍ਹਿਆ ਹੋਵੇ, ਤਾਂ ਆਵਾਜ਼ ਤਾਂ ਜ਼ਰੂਰ ਆਈ ਹੋਵੇਗੀ। ਤਾਂ ਬੜੀ ਹੀ ਸਮਝਣ ਵਾਲੀ ਗੱਲ ਹੈ ਕਿ ਉੱਥੇ ਜੇ ਦੁਕਾਨ ਦੇ ਅੰਦਰ, ਠੇਕੇ ਦੇ ਅੰਦਰ ਕੋਈ ਬੈਠਾ ਹੋਵੇਗਾ ਤਾਂ ਉਸਨੇ ਜ਼ਰੂਰ ਦੇਖਿਆ ਹੋਵੇਗਾ, ਕਿਉਂਕਿ ਕਲੀਅਰ ਵਿਜ਼ਨ ਹੈ ਉੱਧਰੋਂ। ਆਪਾਂ ਉੱਧਰ ਗੱਲ ਕਰੀਏ, ਦਿਖਾਈ ਉਹ ਦੁਕਾਨ ਦੇ ਜਾਲੀਆਂ ਨੇ ਤੇ ਇੱਧਰੋਂ ਕਲੀਅਰ ਵਿਜ਼ਨ ਬਣਦਾ ਹੈ। ਤਾਂ ਬੜੀ ਲਾਜ਼ਮੀ ਜਿਹੀ ਗੱਲ ਹੈ, ਸਮਝਣ ਵਾਲੀ ਗੱਲ ਹੈ ਕਿ ਜੇ ਉੱਥੋਂ accident ਸਾਹਮਣੇ ਹੋਇਆ ਹੋਵੇਗਾ ਤਾਂ ਨਜ਼ਰ ਤਾਂ ਆਉਂਦਾ। ਕੀ ਕਹਾਣੀ ਹੈ, ਤਫਤੀਸ਼ ਦਾ ਮੈਟਰ ਹੈ, ਇਹ ਪੁਲਿਸ ਤਫਤੀਸ਼ ਕਰ ਰਹੀ ਹੈ, ਡੂੰਘਾਈ ਨਾਲ ਜਾਂਚ ਰਹੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਪਤਾ ਲੱਗ ਜਾਏਗਾ। ਭਾਈ ਤੁਸੀਂ ਕਿੰਨੇ ਵਜੇ ਆਏ ਇੱਥੇ?
ਮੈਂ ਤਾਂ ਬਈ ਹੁਣੇ ਆਇਆ ਇੱਧਰੋਂ ਜਦੋਂ ਇੱਥੇ accident ਹੋਇਆ ਸੀਗਾ ਉਹ।
ਅੱਛਾ, ਹੁਣੇ ਆਏ। ਅੱਛਾ, accident ਹੈ।
accident
ਠੇਕੇ ਵਾਲੇ ਨਾਲ ਗੱਲ ਕੀਤੀ, ਕਹਿੰਦੇ ਸਾਨੂੰ ਪਤਾ ਹੀ ਨਹੀਂ।
ਪਤਾ ਨਹੀਂ ਵੀਰ ਉਹਦੇ ਬਾਰੇ ਤਾਂ, ਹੁਣ ਮੈਂ ਵੀ ਹੁਣੇ ਆ ਕੇ ਦੇਖਿਆ ਵੀ ਜਾਣੀ ਖੜੇ ਸੀਗੇ ਸਾਰੇ ਜਣੇ। ਚਲੋ ਮੈਂ ਕਿਹਾ ਦੇਖ ਲੈਂਦੇ ਹਾਂ ਵੀ ਕੌਣ ਆ ਬੰਦਾ।
ਇੱਧਰ ਆ ਜਾਓ ਮਤਲਬ। ਓਕੇ ਓਕੇ
ਫਿਰ ਆਰਸੀ ਉਰਸੀ ਉੱਦਾਂ ਕੱਢ ਕੇ ਦੇਖੀ ਅਸੀਂ ਉਹਨਾਂ ਦੀ, ਉਹ ਇੰਸ਼ੋਰੈਂਸ ਦੇ ਉੱਤੇ ਲੰਗੜੋਏ ਦਾ ਮੁੰਡੇ ਦਾ ਨਾਮ ਲਿਖਿਆ ਹੋਇਆ ਸੀਗਾ।
ਹਾਂ, ਲੰਗੜੋਏ ਦਾ ਨਾ।
ਹਾਂਜੀ,
ਕਿੰਨੀ ਕੁ ਉਮਰ ਲੱਗਦੀ ਜੀ ਮੁੰਡੇ? 30,
ਮੁੰਡੇ ਦੀ ਉਮਰ ਹੋਣੀ ਹੈ ਮੇਰੇ ਖਿਆਲ 24-25 ਸਾਲ ਹੋਣੀ ਹੈ ਜੀ।
24 ਕਿ 30 ਸਾਲ ਕਹਿ ਰਹੇ ਆ।
ਨਹੀਂ ਨਹੀਂ, 24-25 ਸਾਲ ਦੀ ਹੋਣੀ ਹੈ ਜੇ, ਛੋਟੀ ਉਮਰ ਹੀ ਹੈ ਜੀ।
24 ਛੋਟੀ ਉਮਰ ਹੈ ਫਿਰ ਤਾਂ ਬਹੁਤ। ਤਾਂ ਕਹਿਰ ਦੀ ਮੌਤ ਹੈ।
ਬਹੁਤ ਜ਼ਿਆਦਾ ਜੀ। ਮੈਨੂੰ ਲੱਗਦਾ ਇੱਧਰੋਂ ਮੁੰਡਾ ਆਇਆ ਹੋਣਾ ਜੀ ਤੇਜ਼ ਇਹ, ਤੇ ਆਂਦਾ ਹੋਇਆ ਇੱਧਰੋਂ ਕੋਈ ਨਿਕਲਿਆ ਹੋਣਾ, ਇੱਥੇ ਵੱਜਿਆ ਹੋਣਾ ਜੀ ਇਹਦੇ ਮੁੰਡੇ ਦੇ ਵਿੱਚ ਕੋਈ। ਉੱਦਾਂ ਤਾਂ ਨਹੀਂ ਡਿੱਗ ਸਕਦਾ ਮੁੰਡਾ, ਸਿੱਧਾ ਆ ਕੇ ਤਾਂ ਨਹੀਂ ਵੱਜ ਸਕਦਾ ਇਹਦੇ ਵਿੱਚ। ਬਾਕੀ ਇਹ ਹੁਣ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਜੀ ਕਿੱਦਾਂ ਕੀ ਚੱਕਰ ਹੋਇਆ ਕੀ।
ਹਾਂ, ਇਹ ਬਿਲਕੁਲ ਸਾਹਮਣੇ ਦੇਖੋ, ਉਧਰ ਵਿਜ਼ਨ ਕਲੀਅਰ ਹੈ।
ਸਾਹਮਣੇ ਤਾਂ ਹੋਇਆ ਹੀ ਆ, ਕਲੀਅਰ ਹੋਇਆ ਹੀ ਆ।
ਡੈੱਡ ਬੋਡੀ ਇੱਥੇ ਵੀ ਸਾਹਮਣੇ, ਜੇ ਠੇਕੇ ਦੇ ਅੰਦਰ ਕੋਈ ਬੈਠਾ ਦਿਸਦਾ, ਹੱਥ 'ਚ ਬੈਠੇ ਨੂੰ ਵੀ ਦਿਸਦਾ।
ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਹੈ ਜੀ।
ਹੁਣ ਮੇਨ ਕਹਾਣੀ ਤੇ ਇਹਨਾਂ ਦੇ ਬਿਆਨਾਂ ਤੋਂ ਖੁੱਲੂਗੀ।
ਉਹਨਾਂ ਦੇ ਬਿਆਨਾਂ ਤੋਂ ਖੁੱਲੂ, ਉਹਨਾਂ ਤੋਂ ਪਤਾ ਲੱਗੂਗਾ ਜੀ ਕੀ ਚੱਕਰ, ਕਿੱਦਾਂ ਹੋਇਆ accident ਇਹ।
ਇੱਕ ਵਾਰੀ ਫਿਰ ਪੁੱਛ ਲੈਂਦੇ ਹਾਂ, ਉਧਰ ਤੁਸੀਂ, ਉਧਰ ਤਫਤੀਸ਼ ਚੱਲ ਰਹੀ ਹੈ, ਆਪਾਂ ਡਿਸਟਰਬ ਨਹੀਂ ਕਰਨਾ ਚਾਹੁੰਦੇ। ਦੇਖਿਆ ਤੁਸੀਂ ਕੁਛ ਕਿੱਦਾਂ ਹੋਇਆ ਉੱਥੇ? ਅੰਦਰ ਕੋਈ ਬੈਠਾ ਨਹੀਂ ਸੀ? ਅੰਦਰੋਂ ਕੋਈ ਬੈਠਾ ਨਹੀਂ ਸੀ?
मैं ही था अंदर, मैं भर रहा था रजिस्टर।
ਤੇ ਫਿਰ ਇੱਥੇ ਕੀ ਹੋਇਆ ਕੀ? ਹੂੰ
ऐ सीधा आया, इधर कुछ बंदे बैठे थे, दारू पी रहे थे, वो तो चले गए।
ਹੂੰ
ये सीधा आया, बाद में पता नहीं सीधा जाके मुझे लग रहा है ब्रेक मारी या क्या चक्कर हुआ, जाके खंबे से बच गया, मोटरसाइकिल सीधा चली गई। बाद में सारे जब बंदे इकट्ठे होने लगे, गाड़ी गुड्डी रुकने लगी, तो मैं भी निकल के आया, देखा ऑन the spot खत्म हो गया सीधा।
ਅੱਛਾ, ਫਿਰ accident ਕੇਸ ਸੀ, ਪਰ ਪਹਿਲਾਂ ਕਹਿੰਦੇ ਦੇਖਿਆ ਹੀ ਨਹੀਂ ਸੀ ਕੁਛ।
ਪਹਿਲਾਂ ਪੁੱਛਿਆ, ਕਹਿੰਦੇ ਦੇਖਿਆ ਹੀ ਨਹੀਂ ਅਸੀਂ ਕੁਝ ਵੀ।
नहीं नहीं, ये accident तो किसी से नहीं हुआ, सीधा जाके खंबे से बजा और मोटरसाइकिल सीधा निकल गई। जब सारी गाड़ी रुकने लगी, मैं तो सोचा क्या हो गया बंदा, तो बाद में देखा बंदा इधर है। सारे इकट्ठा हुए, मैं भी निकल के आया, तब तक देखा ख़त्म हो गया। फिर किसी बंदे ने फ़ोन लाया एम्बुलेंस को, बस यही सब।
ਉਹ ਤਾਂ ਚਲੋ ਆਪਾਂ ਇਨਫੋਰਮ ਕੀਤਾ ਜੀ, ਆ ਜਾਓ। ਤਾਂ ਪਹਿਲਾਂ ਜੋ ਇਨਫੋਰਮੇਸ਼ਨ ਮਿਲ ਰਹੀ ਸੀਗੀ, ਕਹਿੰਦੇ ਕਿ ਜੀ ਅਸੀਂ ਦੇਖਿਆ ਹੀ ਨਹੀਂ। ਹੁਣ ਇਹ ਵੀਰ ਕਹਿ ਰਿਹਾ ਕਿ ਅਸੀਂ ਦੇਖਿਆ ਜੀ ਵੀ ਮੋਟਰਸਾਈਕਲ ਸਿੱਧਾ ਚਲਾ ਗਿਆ। ਮੋਟਰਸਾਈਕਲ ਸਿੱਧਾ ਕਿਸੇ ਬੰਦੇ ਨਾਲ ਗਿਆ ਕਿ ਆਪ ਹੀ ਚਲਾ ਗਿਆ, ਉਹ ਤੁਹਾਨੂੰ ਸੁਣਾ ਦਿੱਤਾ। ਗੱਲਬਾਤ ਕਰ ਰਹੇ ਨੇ ਤੇ ਉੱਥੇ ਮੌਕੇ ਤੇ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਤੇ ਇੱਥੇ ਜੇ ਸਿਰ ਵੱਜਿਆ ਹੋਵੇ ਜਾਂ ਮੋਟਰਸਾਈਕਲ ਕਿੰਨਾ ਕੁ ਟੁੱਟ ਚੁੱਕਾ, ਉਹ ਵੀ ਦੇਖ ਲੈਂਦੇ ਨਾ ਆਪਾਂ ਚੱਲ ਕੇ।
ਕੁਛ ਵੱਜਾ ਨਾ ਭਾਜੀ, ਬੰਦਾ ਉੜ ਜਾਂਦਾ ਉੱਪਰੋਂ ਗੱਡੀ ਹਨਾ।
ਆਹੋ, ਉਹ ਤਾਂ ਮਾੜੀ ਚੀਜ਼ ਵਿੱਚ ਅਲਾਈਨਮੈਂਟ ਚੇਂਜ ਵਿੰਗੀ ਹੋ ਜਾਂਦੀ, ਫਿਰ ਤਾਂ ਪਤਾ ਨਹੀਂ ਲੱਗਦਾ।
ਇੱਥੇ ਕੈਮਰੇ ਹੈਗੇ ਜੀ? ਦੇਖੇ ਕੈਮਰੇ?
ਉਹ ਠੇਕੇ ਵਾਲੇ ਨੂੰ ਪਤਾ ਹੋਣਾ ਭਾਜੀ ਇਹ ਤਾਂ।
ਠੇਕੇ ਵਾਲੇ ਪਹਿਲਾਂ ਕਹਿੰਦੇ ਕਿ ਦੇਖੇ ਨਹੀਂ, ਹੁਣ ਕਹਿੰਦਾ ਦੇਖਿਆ।
ਅੱਛਾ ਜੀ।
ਹੁਣ ਕਹਿੰਦਾ ਦੇਖਿਆ ਕਿ ਮੋਟਰਸਾਈਕਲ ਸਿੱਧਾ ਵੱਜਿਆ।
ਠੇਕੇ ਵਾਲਿਆਂ ਨੂੰ ਪਤਾ, ਜਾਣ ਕੇ ਨਹੀਂ ਦੱਸਦੇ ਹੋਣੇ।
ਇਹ ਤਾਂ ਹੁਣ ਪਤਾ ਨਹੀਂ, ਅਸੀਂ ਜਿੱਦਾਂ ਆਪਣੀ ਡਿਊਟੀ ਤੇ ਜਾ ਰਹੇ ਸੀ, 5 ਵਜੇ ਸਾਡੀ ਮਿਲ 'ਚ ਡਿਊਟੀ ਹੁੰਦੀ ਆ, ਇੱਥੇ ਬੰਦਾ ਡਿੱਗਿਆ ਪਿਆ ਦੇਖ ਕੇ ਅਸੀਂ ਰੁਕ ਗਏ ਸੀਗੇ ਜੀ।
ਚਲੋ ਚੰਗੀ ਗੱਲ ਹੈ, ਤੁਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ।
ਤਾਂ ਤੁਹਾਨੂੰ ਫੋਨ ਕੀਤਾ ਫਿਰ
ਜੇ ਸਾਹ ਚੱਲਦੇ ਹੁੰਦੇ ਤਾਂ ਮਦਦ ਹੋਰ ਹੋ ਜਾਣੀ ਸੀ।
ਹਾਂਜੀ ਹਾਂਜੀ
ਕੋਈ ਦੇਖ ਕੇ ਰੁਕਦਾ ਨਹੀਂ ਸੀਗਾ ਜੀ। ਅਸੀਂ ਤਾਂ ਤੁਹਾਡਾ ਨੰਬਰ ਫਿਰ ਕੱਢ ਕੇ ਤੁਹਾਨੂੰ ਕਾਲ ਕੀਤੀ ਅਸੀਂ ਤਾਂ ਫਿਰ।
ਹੋ ਗਈ ਗੱਲ, ਲੱਗ ਗਿਆ ਪਤਾ ਕੌਣ ਆ ਮੁੰਡਾ ਹੁਣ, ਭਾਈ ਉਹਨਾਂ ਨਾਲ ਹੋ ਗਈ ਆ।
ਪਰ ਪਰਿਵਾਰ ਨਾਲ ਹਮਦਰਦੀ ਹੈ।
ਹਾਂਜੀ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਉਹ ਤਾਂ ਹੀ ਤਾਂ ਜੀ ਹੁਣ ਰੁਕੇ ਆ, ਹਮਦਰਦੀ ਕਰਕੇ ਹੀ। ਨਹੀਂ, ਕੋਈ ਨਹੀਂ ਜੀ,
ਚਲੋ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਵੀ ਕਾਲ ਕੀਤੀ।
ਹਾਂਜੀ।
ਧੰਨਵਾਦ ਕੀ, ਹੁਣ ਆਪਣਾ ਫਰਜ਼ ਸੀਗਾ।
ਡਾਕਟਰ ਕਿਸੇ ਕੋਲ ਮੁੰਡਾ ਕੰਮ ਕਰਦਾ ਸੀ ਇਹ, ਉਹ ਡਾਕਟਰ ਨਾਲ ਗੱਲ ਹੋਈ ਹੁਣ,
ਹੂੰ।
ਅੱਛਾ,
ਉਹ ਆ ਰਹੇ ਉਹਨਾਂ ਦੇ ਘਰਦਿਆਂ ਨੂੰ ਵੀ ਕਹਿੰਦੇ ਦੱਸ ਦਿੰਦੇ ਆ।
ਉਹਨਾਂ ਦੇ ਘਰਦਿਆਂ ਨੂੰ ਪਤਾ ਲੱਗ ਗਿਆ ਜੀ, ਉਹ ਆ ਰਹੇ ਆ ਹੁਣ। ਹਾਂਜੀ।
ਆਹ ਲੋਕ ਲਾ ਲਿਓ ਜੀ ਫੋਨ ਨੂੰ, ਆਹ ਫੋਨ ਵੀ ਫੜ ਲਓ ਇਹਨਾਂ ਦਾ।
ਆ ਸਰ ਜੀ, ਇਹਨਾਂ ਦਾ ਫੋਨ ਵੀ ਫੜ ਲਓ।
ਆ ਨੌਜਵਾਨ ਦਾ ਫੋਨ
ਹਾਂਜੀ, ਉਹਨਾਂ ਦਾ ਜੀ।
ਇਹ ਉਹ ਮੁੰਡੇ ਦਾ। ਹਾਂਜੀ,
ਦਿਖਾਈਓ, ਪਿੱਛੇ ਕੀ ਲਿਖਿਆ ਜੀ?
ਉਹ ਉੱਦਾਂ ਹੀ ਆ ਵੈਸੇ ਹੀ।
ਫੁੱਟਬਾਲ ਦਾ ਸ਼ੌਕੀਨ ਲੱਗਦਾ ਮੁੰਡਾ,
ਹਾਂਜੀ,
ਹਾਂਜੀ ਹਾਂਜੀ ਹਾਂਜੀ।
ਮੈਸੀ ਲਿਖਿਆ ਪਿੱਛੇ।
ਲੰਗੜੋਏ ਦੇ ਪਿੰਡ ਦਾ ਹੀ ਆ, ਆਕਾਸ਼ ਨਾਮ ਆ ਇਹਦਾ।
ਆਕਾਸ਼।
ਹਾਂਜੀ, ਪੇਪਰ ਵੀ ਦੇਖੇ ਸੀ ਆਰਸੀ।
ਤਾਂ ਬੜੀ ਮੰਦਭਾਗੀ ਗੱਲ ਹੈ ਜੀ, ਲੰਗੜੋਏ ਪਿੰਡ ਦੇ ਆਕਾਸ਼ ਨੌਜਵਾਨ ਦੀ ਡੈਥ ਹੋ ਗਈ ਹੈ। ਕਿਸੇ ਡਾਕਟਰ ਦੇ ਕਹਿੰਦੇ ਕੰਮ ਕਰਦਾ ਸੀ। ਮੋਟਰਸਾਈਕਲ ਦਾ ਨੰਬਰ ਦਿਖਾ ਦੇ ਵੀਰੇ। PB 32 AD 0868 number ਹੈ, PB 32 AD 0868 number ਹੈ। ਤਾਂ ਬਹੁਤ ਹੀ ਮੰਦਭਾਗੀ ਗੱਲ, ਬਹੁਤ ਦਿਲ ਦਹਿਲਾ ਦੇਣ ਵਾਲੀ ਗੱਲ, ਬਹੁਤ ਹੀ ਹਿਰਦੇ ਵਲੂੰਧਰਨ ਵਾਲੀ ਗੱਲ ਹੈ ਕਿ ਨੌਜਵਾਨ ਦੇ ਇੱਥੇ ਪ੍ਰਾਣ ਚਲੇ ਗਏ ਹਨ। ਪਰ ਪੁਲਿਸ ਤੁਰੰਤ ਪਹੁੰਚਦੀ ਹੈ, ਪੁਲਿਸ ਦੀ ਟੀਮ ਤੁਰੰਤ ਪਹੁੰਚਦੀ ਹੈ ਔਰ ਜਿਹੜੇ ਨੌਜਵਾਨ ਨੇ ਭਰਾ ਨੇ, ਇਹ ਆਪਣੇ ਗੰਨਾ ਮਿਲ ਚ ਕਹਿੰਦੇ ਡਿਊਟੀ ਤੇ ਜਾਣਾ ਸੀ, ਤਾਂ ਇੱਥੇ ਦੇਖਦੇ ਆ ਕਿ ਨੌਜਵਾਨ ਡਿੱਗਿਆ ਪਿਆ, ਤਾਂ ਮਦਦ ਕਰਨ ਲਈ ਇਹ ਭਰਾ ਰੁਕਦੇ ਨੇ। ਆਪਣੇ ਵੱਲੋਂ ਪੂਰੀ ਮਦਦ ਕਰਨਾ ਚਾਹੁੰਦੇ ਸੀ, ਲੇਕਿਨ ਰੱਬ ਨੂੰ ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ। ਨੌਜਵਾਨ ਦੀ ਪਹਿਲੇ ਹੀ ਜਾਨ ਜਾ ਚੁੱਕੀ ਸੀ। ਤਾਂ ਪੁਲਿਸ ਹੁਣ ਆਪਣੀ ਤਫਤੀਸ਼ ਵਿੱਚ ਲੱਗੀ ਹੋਈ ਹੈ।
ਠੇਕੇ ਦੇ ਅੰਦਰ ਜਿਹੜੀ ਜਾ ਕੇ ਗੱਲਬਾਤ ਕੀਤੀ ਜਾ ਰਹੀ ਹੈ ਕਰਿੰਦਿਆਂ ਦੇ ਨਾਲ, ਤਾਂ ਬਹੁਤ ਹੀ ਅਫਸੋਸ ਵਾਲੀ ਗੱਲ ਕਿ ਮੁੰਡੇ ਦੇ ਦੇਖੋ ਮੋਬਾਈਲ ਫੋਨ ਦੇ ਪਿੱਛੇ ਮੈਸੀ ਲਿਖਿਆ ਹੈ, ਤਾਂ ਫੁੱਟਬਾਲ ਦਾ ਸ਼ੌਕੀਨ ਨੌਜਵਾਨ ਹੋਣਾ ਔਰ ਮੋਟਰਸਾਈਕਲ ਦੇ ਇੰਨਾ ਨੁਕਸਾਨ ਨਹੀਂ ਹੋਇਆ, ਪਰ ਨੌਜਵਾਨ ਦੀ ਜਾਨ ਚਲੇ ਗਈ ਹੈ। ਹੁਣ ਕਿਵੇਂ ਕਹਾਣੀ ਬਣਦੀ ਹੈ, ਸਾਰੀ ਤਫਤੀਸ਼ ਵਿੱਚ ਪੁਲਿਸ ਜੁਟੀ ਹੋਈ ਹੈ। ਤਸਵੀਰਾਂ ਅਸੀਂ ਤੁਹਾਨੂੰ ਕਲਾਮ ਬਾਈਪਾਸ ਤੋਂ ਦਿਖਾ ਰਹੇ ਹਾਂ।
ਇੱਕ ਮੈਂ ਵੀਡੀਓ ਵੀ ਬਣਾਈ ਸੀ, ਵੀਡੀਓ ਤੁਹਾਨੂੰ ਫਿਰ ਸੈਂਡ ਕਰ ਦੂੰਗਾ।
ਕਰ ਦਿਓ, ਕਰ ਦਿਓ। ਠੀਕ ਹੈ ਵੀਰੇ, ਧੰਨਵਾਦ।
ਓਕੇ ਭਾਜੀ।
ਠੀਕ ਹੈ ਵੀਰੇ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਕਲਾਮ ਬਾਈਪਾਸ ਠੇਕੇ ਤੋਂ ਦਿਖਾ ਰਹੇ ਹਾਂ। ਬਹੁਤ ਹੀ ਮੰਦਭਾਗੀ ਗੱਲ ਹੈ। ਪੁਲਿਸ ਆਪਣੀ ਤਫਤੀਸ਼ ਵਿੱਚ ਲੱਗੀ ਹੋਈ ਹੈ। ਜੇ ਕੋਈ ਹੋਰ ਅਪਡੇਟ ਹੋਏ ਇਸ ਮਾਮਲੇ 'ਚ ਤਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਲੇਕਿਨ ਬੇਨਤੀ ਇੰਨੀ ਹੈ ਕਿ ਹਾਈਵੇ ਤੇ ਮੋਟਰਸਾਈਕਲ ਵਾਲੇ ਭਰਾਵਾਂ ਨੂੰ ਬੇਨਤੀ ਹੈ ਕਿ ਇੱਕ ਸਾਈਡ ਤੇ ਚੱਲਣ। ਹਾਲਾਂਕਿ ਇੱਥੇ ਵੀ ਚਰਚਾਵਾਂ ਚੱਲ ਰਹੀਆਂ ਸਨ ਕਿ ਹੋ ਸਕਦਾ ਕਿਸ ਨੇ ਪਿੱਛੋਂ ਟੱਕਰ ਮਾਰਤੀ ਹੋਵੇ, ਪਰ ਜੇ ਟੱਕਰ ਮਾਰੀ ਹੁੰਦੀ ਸਾਹਮਣੇ ਬੈਠੇ ਨੂੰ ਨਜ਼ਰ ਤਾਂ ਆਉਂਦਾ। ਤਾਂ ਬੇਨਤੀ ਇੰਨੀ ਆ ਕਿ ਸਪੀਡ ਨੂੰ ਉਨੀ ਕੁ ਰੱਖੋ ਜਿੰਨੀ ਕੰਟਰੋਲ ਕਰ ਹੋ ਜਾਵੇ। ਵੈਸੇ ਵੀ ਇੱਥੇ ਜਿਹੜੇ 4 ਵੀਲਰ ਆ ਉਹਨਾਂ ਦੀ 90 ਦੀ ਲਿਮਟ ਹੈ, ਪਰ ਗੱਡੀਆਂ ਮੇਰੇ ਖਿਆਲ ਨਹੀਂ ਮੈਨੂੰ ਲੱਗਦਾ ਕਿ 100 ਤੋਂ ਕੋਈ ਘੱਟ ਗੱਡੀ ਚੱਲਦੀ ਹੋਵੇ। ਤਾਂ ਟੂ ਵੀਲਰ ਵਾਲੇ ਭਰਾਵਾਂ ਨੂੰ ਬੇਨਤੀ ਹੈ ਕਿ ਆਪਣਾ ਬਚਾਅ ਆਪ ਕਰੋ, ਇੱਕ ਸਾਈਡ ਤੇ ਚੱਲੋ। ਬਹੁਤ ਬਹੁਤ ਸ਼ੁਕਰੀਆ।